ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਈ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਿਲਕੁਲ ਨਾਰਮਲ ਰੇਟ 'ਚ ਦੋ ਤੁਹਾਨੂੰ ਸੂਈਆਂ ਮੱਝਾਂ ਤੁਹਾਨੂੰ ਦਿਖਾਵਾਂਗੇ ਤੇ ਦੋ ਤੁਹਾਨੂੰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਗੱਭਣ ਤੁਹਾਨੂੰ ਦਿਖਾਉਣੀ ਹੈ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ ਵਧੀਆ, ਠੀਕ ਠਾਕ ਭਾਜੀ।
ਚਲੋ ਵਧੀਆ, ਠੀਕ ਠਾਕ ਹੀ ਚਾਹੀਦਾ ਜੀ।
ਹਾਂਜੀ,
ਹੋਰ ਫਿਰ ਵਿਕਦਾ ਜਾਂਦਾ ਮਾਲ ਫਿਰ?
ਮੈਂ ਕਹਿੰਦਾ ਵੀ ਪੂਰੀ ਬਾਬੇ ਦੀ ਕਿਰਪਾ ਜੇ।
ਅੱਛਾ, ਨਵਾਂ ਠੀਕ ਆ,
ਹਾਂਜੀ, ਮਾਲ ਤੇ 10 ਮਿੰਟ ਨਹੀਂ ਭਾਜੀ ਕੱਢਦਾ। ਮੇਰੇ ਹਿਸਾਬ ਨਾਲ ਜੇ 10 ਮਈਆਂ 10 ਡੰਗਰ ਹੋਣ, 10 ਹੀ ਵਿਕ ਜਾਣ।
ਠੀਕ ਆ।
ਆਹੋ, ਮਾਲ ਲੱਭਦਾ ਘੱਟ ਆ ਤੇ ਵਿਕਣ ਲੱਗਿਆ ਤੇ 10 ਮਿੰਟ ਹੀ ਲੱਗਦੇ ਆ।
ਗਾਹਕ ਪੂਰਾ ਨਿਕਲਿਆ ਕਿ ਹੁਣ ਬਾਹਰ ਫਿਰ?
ਗਾਹਕ ਭਾਜੀ ਪਤਾ ਨਹੀਂ ਰੱਬ ਵੱਲੋਂ ਹੀ ਆ, ਉਹਦਾ ਕਿਤੇ ਵੀਰ ਉਡੀਕਦੇ ਰਹਿੰਦੇ ਵੀ ਤੁਹਾਡੀਆਂ ਵੀਡੀਓ ਪੈਣੀਆਂ Vadiya Farm ਤੇ, 10 ਮਿੰਟ ਹੀ ਲੱਗਦੇ ਜੀ।
ਅੱਛਾ ਅੱਛਾ, ਠੀਕ ਆ,
ਹਾਂਜੀ, ਵੀ ਇਹ ਮਾਲ ਚਲੋ ਵਿਕ ਜਾਂਦਾ ਜਿਹੜਾ ਲਈਦਾ, ਉਦਾਂ ਵੀ ਇੱਕ ਦੋ ਡੰਗਰ ਵਿਕ ਜਾਂਦੇ, ਫੇਰ ਫੋਨ ਜਿਹੜੇ ਆਈ ਜਾਂਦੇ ਆ।
ਠੀਕ। ਇਹ ਆ ਕਿ ਕੰਮ ਸਾਫ ਸੁਥਰਾ ਰੱਖੇ ਤੇ ਕੰਮ ਵਧੀਆ ਚੱਲਦਾ ਵਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ, ਕੰਮ ਸਾਫ ਸੁਥਰਾ ਰੱਖੇ ਫੇਰ ਹੀ ਵਿਕਦਾ ਹਨਾ।
ਕੰਮ ਜਦੋਂ ਦੁਬਾਰਾ ਦੁਬਾਰਾ ਲੋਕ ਡੰਗਰ ਖੜਦੇ ਆ ਨਾ, ਉਦੋਂ ਹੀ ਕੰਮ ਜਿਹੜਾ ਵਾ ਵਧੀਆ ਚੱਲਦਾ ਵਾ।
ਹਾਂਜੀ, ਹਾਂ ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਵਧੀਆ। ਇੱਕ ਬੰਦਾ ਇੱਕ ਡੰਗਰ ਖੜ ਕੇ ਤੇ ਦੂਜਾ ਖੜੇ, ਸਵਾਦ ਫੇਰ ਹੁੰਦਾ।
ਫਿਰ ਕੰਮ ਵਧੀਆ ਵਾ।
ਸਹੀ ਗੱਲ ਹੈ, ਤੇ ਕੰਮ ਵੀ ਇਦਾਂ ਹੀ ਚੱਲਦਾ। ਮੰਨ ਲਓ ਆਪਣਾ ਬਾਬੇ ਦੀ ਕਿਰਪਾ ਨਾਲ ਜਿਹਨੇ ਇੱਕ ਖੜਿਆ ਉਹ ਤਿੰਨ ਤਿੰਨ ਚਾਰ ਚਾਰ ਤੇ ਖੜਦਾ ਹੀ ਖੜਦਾ।
ਹਾਂਜੀ ਹਾਂਜੀ
ਹਾਂਜੀ, ਬਾਕੀ ਇਹ ਆ ਵੀ ਚਲੋ ਐਵੇਂ ਕਹਿਣਾ ਨਹੀਂ ਚਾਹੀਦਾ ਵੀ ਆਪਾਂ ਤੁਹਾਡੇ ਸਾਹਮਣੇ ਲਗਾਤਾਰ ਵੀਡੀਓ ਡੇ ਪਾਉਣ, ਇੱਕ ਦਿਨ ਛੱਡ ਕੇ ਚਾਰ ਚਾਰ ਪੰਜ ਪੰਜ ਪਸ਼ੂਆਂ ਦੀਆਂ ਪਾਉਣ ਡੇ, ਪਰ 10 ਮਿੰਟ ਨਹੀਂ ਲੱਗਦੇ ਡੰਗਰ ਵਿਕਣ।
ਹਾਂਜੀ ਹਾਂਜੀ, ਇੱਕ ਦਿਨ ਛੱਡ ਕੇ ਵੀਡੀਓ ਪੈਂਦੀ ਹੈ ਤੇ ਸਾਰੀਆਂ ਹਰ ਵਾਰੀ ਨਵੀਆਂ ਹੀ ਹੁੰਦੀਆਂ ਵਾ।
ਨਵੀਆਂ ਵੇਖ ਲਓ ਭਾਜੀ, ਕੋਈ ਮੰਨ ਲਓ ਪੁਰਾਣਾ ਡੰਗਰ ਨਹੀਂ ਹੁੰਦਾ ਆਪਣੇ।
ਠੀਕ ਹੈ, ਬਾਕੀ ਇਹ ਹੈ ਕਿ ਚਲੋ ਇਸ ਤਰ੍ਹਾਂ ਹੀ ਕੰਮ ਚੱਲਦਾ ਹੀ ਰਵੇ।
ਹਾਂਜੀ, ਇਸ ਤਰ੍ਹਾਂ ਹੀ, ਹਾਂਜੀ, ਸਾਫ ਸੁਥਰਾ ਕਰੇ।
ਅਸੀਂ ਤੇ ਇਹੀ ਕਹਿੰਦੇ ਹਰ ਕੋਈ ਸਾਫ ਸੁਥਰਾ ਕੰਮ ਕਰੇ ਤੇ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਖੜੇ ਹਨਾ,
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਆਪਣੀ ਤਸੱਲੀ ਕਰਕੇ ਵੀਰ ਭਰਾ ਫੇਰ ਖੜਿਆ ਕਰਨ, ਠੀਕ ਹੈ ਕਿ ਨਹੀਂ?
ਕਿਤੋਂ ਵੀ ਖੜਨੀ ਭਾਵੇਂ ਤੁਹਾਡੇ ਕੋਲ ਜਾਂ।
ਜਿੱਥੋਂ ਮਰਜ਼ੀ ਮੰਨ ਲਓ, ਭਾਵੇਂ ਸਾਡੇ ਕੋਲ ਖੜੋ, ਭਾਵੇਂ ਹੋਰ ਵੀ ਕਿਤੇ ਹੋ, ਬਾਕੀ ਚੋ ਚਵਾ ਕੇ ਆਪਣੀ ਤਸੱਲੀ ਕਰਕੇ ਤੇ ਫੇਰ ਖੜਿਆ ਕਰਨ, ਕਿ ਨਹੀਂ?
ਹਾਂਜੀ
ਮੰਨ ਲਓ ਹਰ ਇੱਕ ਬੰਦੇ 'ਚ ਕੋਈ ਮੰਨ ਲਾ ਨਾ ਡੰਗਰ 'ਚ ਸ਼ੱਕ ਰਹੇ, ਨਾ ਕਿਸੇ ਬੰਦੇ 'ਚ ਸ਼ੱਕ ਰਹੇ, ਹਨਾ।
ਹਾਂਜੀ ਹਾਂਜੀ ਹਾਂ। ਬਾਕੀ ਇਹ ਹੈ ਕਿ ਆਪਣੇ ਵੱਲੋਂ ਤੇ ਮਾੜਾ ਕੋਈ ਵੀ ਨਹੀਂ ਕਰਦਾ,
ਨਹੀਂ ਭਾਜੀ, ਕੋਈ ਵੀ ਨਹੀਂ ਕਰਦਾ। ਮੰਨ ਲਾ ਕੋਈ ਵਪਾਰੀ ਬੰਦਾ ਵੀ ਆ, ਕੋਈ ਭਾਵੇਂ ਜਾਣ ਬੁੱਝ ਕੇ ਕਰੇ, ਨਹੀਂ ਤੇ ਕੋਈ ਨਹੀਂ ਕਰਦਾ। ਜਿਹਨੇ ਆਪਣਾ ਕੰਮ ਚਲਾਉਣਾ ਕੋਈ ਨਹੀਂ ਕਰਦਾ, ਮੰਨ ਲਓ, ਸਹੀ ਹੈ ਕਿ ਨਹੀਂ?
ਕੋਈ ਨਹੀਂ ਚਾਹੁੰਦਾ ਕਿ ਸਾਡਾ ਅੱਡਾ ਖਰਾਬ ਹੋਵੇ।
ਬਾਕੀ ਜਿਹੜੇ ਹਰਪ੍ਰੀਤ ਭਾਜੀ ਪਸ਼ੂ ਹੁੰਦੇ ਆ ਨਾ, ਇਹ ਮੰਨ ਲਓ ਘਰ ਤੇ ਕਿਸੇ ਵਪਾਰੀ ਵੀਰ ਨੇ ਬਣਾਏ ਨਹੀਂ ਹੁੰਦੇ, ਹਨਾ।
ਹਾਂਜੀ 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 ਹਾਂਜੀ
ਮੰਨ ਲਓ ਆ ਵੀ ਸਾਡੇ ਕੋਲ ਆਏ ਹੀ ਆ ਹਜੇ ਪਸ਼ੂ, ਹਨਾ।
ਹਾਂਜੀ ਹਾਂਜੀ,
ਇਸ ਤਰ੍ਹਾਂ ਹੀ ਮੰਨ ਲਓ, ਚਲੋ ਇਹ ਹੁੰਦਾ ਵੀ ਸਾਨੂੰ ਪਤਾ ਹੁੰਦਾ ਅਸੀਂ ਚੋ ਕੇ ਲਿਆਂਦੀਆਂ ਏ। ਜੇ ਦੁੱਧ 10 ਕਿਲੋ ਤੇ ਅਸੀਂ 17 ਕਿਲੋ ਦੱਸ ਦਈਏ, ਉਹ ਤੇ ਮਾੜੀ ਗੱਲ ਆ, ਸਹੀ ਹੈ ਨਾ?
ਬਹੁਤ ਮਾੜੀ ਗੱਲ ਆ। ਹਾਂਜੀ ਹਾਂਜੀ, ਇਹ ਆ ਕਿ ਅਗਲਾ ਚੋ ਕੇ ਖੜੇ ਤੇ ਨਿਕਲਣਾ ਤੇ 10 ਹੀ ਆ, ਭਾਵੇਂ 20 ਕਹੀ ਜਾਓ, ਤੇ ਉਹ ਤੇ ਫਿਰ ਕੰਮ ਫਿਰ ਉਹ 10 ਉੱਥੇ ਵੱਜੀ ਰਹਿ ਜਾਣ।
ਹਾਂਜੀ, ਬਸ ਭਾਵੇਂ 20 ਕਹੀ ਜਾਵੇ। ਬਾਕੀ ਇਹ ਕੰਮ ਹਰਪ੍ਰੀਤ ਭਾਜੀ ਹੋ ਜਾਂਦਾ ਵੀ ਜਿਸ ਤਰ੍ਹਾਂ ਮੰਨ ਲਓ ਆਪਾਂ 10 ਕਿਲੋ ਮੇਰੀ ਗਾਂ ਥੱਲੇ ਦੁੱਧ ਆ ਤੇ ਮੈਂ ਵੀਰ ਘਰ ਵਾਲਿਆਂ ਨੂੰ 17 ਕਿਲੋ ਦੱਸਤਾ, ਉਹਨਾਂ 17 ਕਿਲੋ ਦੇ ਹਿਸਾਬ ਨਾਲ ਪੈਸੇ ਭਰ ਦੇਣੇ ਇਹਦੇ, ਤੇ ਕਿਉਂਕਿ ਉਹਨਾਂ ਕਹਿਣਾ 2-3 ਕਿਲੋ ਵਧਾ ਲਾਂਗੇ, 20 ਕਿਲੋ ਕਰ ਜੂ।
ਹਾਂਜੀ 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 ਹਾਂਜੀ
ਤੇ ਜਦੋਂ 12 ਕਿਲੋ ਕਰ ਗਈ ਤੇ ਫਿਰ ਘਰ ਵਾਲੇ ਵਿਚਾਰੇ ਵੀ ਚੀਕਣਾ ਹੀ ਆ, ਸਹੀ ਕਿ ਨਹੀਂ ਭਾਜੀ?
ਹਾਂਜੀ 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 ਹਾਂ, ਨਹੀਂ ਫਿਰ ਉਹ ਤਾਂ ਗਲਤ ਗੱਲ ਆ।
ਬਾਕੀ ਇਹ ਗੱਲ ਹੈਗੀ ਹੈ ਵੀ ਚਲੋ ਬਾਬੇ ਬੁੱਢੇ ਸਾਹਿਬ ਦੀ ਕਿਰਪਾ ਨਾਲ ਜਦੋਂ ਦੀ ਵੀ ਆਪਾਂ ਵੀਡੀਓ ਪਾਉਣ ਡਏ ਆ ਨਾ, ਬਾਕੀ ਕਦੀ ਬਾਬੇ ਦੀ ਕਿਰਪਾ ਨਾਲ ਕੋਈ ਡੰਗਰ ਨਹੀਂ ਆਪਣਾ ਰਿਹਾ, ਠੀਕ ਆ, ਸਾਰੇ ਹੀ ਵਿਕ ਜਾਂਦੇ ਰਹੇ ਹਰਪ੍ਰੀਤ ਭਾਜੀ।
ਹਾਂਜੀ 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 ਹਾਂਜੀ, ਇਹ ਆ ਕਿ ਚਲੋ ਤੇ ਵਿਕਦੇ ਹੀ ਰਹਿਣ ਗਾਂ ਵੀ।
ਹਾਂ, ਨਹੀਂ ਨਹੀਂ, ਇਸ ਤਰ੍ਹਾਂ ਹੀ ਮਹਾਰਾਜ ਦੀ ਕਿਰਪਾ ਹੁੰਦੀ ਰਹਿਣੀ ਆ ਹਰਪ੍ਰੀਤ ਭਾਜੀ।
ਹਾਂਜੀ ਹਾਂਜੀ ਹਾਂਜੀ।
ਇਹ ਆ ਵੀ ਸਾਫ ਸੁਥਰਾ ਕੰਮ ਕਰੋ, ਤੁਹਾਡੀ ਗੱਲ ਸੁਣੋ। ਤੇ ਬਾਕੀ ਇੱਕ ਕੰਮ ਹੋਰ ਵੀ ਹਰਪ੍ਰੀਤ ਭਾਜੀ ਹੈਗਾ ਜੀ, ਮੇਰੀ ਨਾ ਹੱਥ ਜੋੜ ਕੇ ਵੀਰਾਂ ਸਾਰਿਆਂ ਨੂੰ ਬੇਨਤੀ ਆ ਵੀ ਭਰਾਵਾ ਪਹਿਲਾਂ ਨਾ ਘਰ ਸਲਾਹ ਕਰਿਆ ਕਰੋ ਵੀਰ, ਠੀਕ ਹੈ ਕਿ ਗਲਤ ਜੀ?
ਠੀਕ ਹੈ ਜੀ। ਹਾਂਜੀ। ਅੱਛਾ। ਹਾਂਜੀ ਹਾਂਜੀ।
ਸਾਰੇ ਵੀਰ ਭਰਾ ਘਰ ਬਹਿ ਕੇ ਸਲਾਹ ਕਰਕੇ ਤੇ ਫੇਰ ਸਾਨੂੰ ਫੋਨ ਕਰਿਆ ਕਰਨ।
ਵੀਡੀਓ ਦੋ ਵਾਰੀ ਵੇਖ ਕੇ, ਤਿੰਨ ਵਾਰੀ ਵੇਖ ਕੇ, ਚਾਰ ਵਾਰੀ ਵੇਖ ਕੇ ਫਿਰ।
ਹਾਂ, ਵੇਖ ਕੇ, ਕਿਉਂਕਿ ਕਿਸੇ ਵੇਲੇ ਨਾ ਵੀਰ ਕਿੰਨਾ ਕਿੰਨਾ ਟਾਈਮ ਬਣਾ ਦਿੰਦੇ ਆ, ਤੇ ਫਿਰ ਕਿਉਂਕਿ ਸਾਡਾ ਫੋਨ ਬਿਜੀ ਹੁੰਦਾ ਰਹਿੰਦਾ, ਦੂਜੇ ਵੀਰ ਫਿਰ ਉਡੀਕਦੇ ਰਹਿੰਦੇ ਆ ਵੀ ਵੀਰ ਜੀ ਅਸੀਂ ਫੋਨ ਲਾਉਣੇ, ਵੀ ਉਹ ਵੀਰ ਫੋਨ ਲਾਇਆ ਕਰੋ ਵੀ ਜਿਹਨੇ ਪਸ਼ੂ ਲੈਣਾ।
ਹਾਂਜੀ ਹਾਂਜੀ।
ਬਾਕੀ ਜੇ ਗੱਲ ਕਰਨੀ ਹੁੰਦੀ ਮੁੜ ਕੇ ਸਾਡੇ ਕੋਲ ਅਗਲੇ ਦਿਨ ਟਾਈਮ ਖੁੱਲਾ ਹੁੰਦਾ ਏ, ਉਹ ਸਾਡੇ ਨਾਲ ਜੇ ਪਿਆਰ ਨਾਲ ਕਿਸੇ ਨੇ ਗੱਲ ਕਰਨੀ ਹੁੰਦੀ ਕਰ ਲਿਆ ਕਰਨ, ਜਾਂ ਸ਼ਾਮ ਦੇ ਟਾਈਮ ਵੀ ਅਸੀਂ ਵਿਹਲੇ ਹੁੰਦੇ ਆ, ਮੰਨ ਲਓ 10 ਵਜੇ ਤੱਕ ਰਾਤ।
ਅੱਛਾ। ਠੀਕ, ਜਾਂ ਸ਼ਾਮ ਦੇ ਟਾਈਮ ਜਾਂ। ਠੀਕ ਹੈ।
ਠੀਕ ਹੈ ਭਾਜੀ ਕਿ ਗਲਤ ਗੱਲ ਜੇ?
ਠੀਕ ਆ।
ਇਹ 2 ਘੰਟੇ ਜਿਹੜਾ ਨਾ ਮੰਨ ਲਓ ਸਾਨੂੰ ਤੁਹਾਨੂੰ ਪਤਾ ਫਿਰ ਡੰਗਰ ਵੇਚਣਾ ਹੁੰਦਾ, ਚਲੋ ਬਾਬੇ ਦੀ ਕਿਰਪਾ ਨਾਲ ਲੱਗਦਾ ਸਾਰਾ ਅੱਧਾ ਘੰਟਾ ਵੀ ਨਹੀਂ ਪਸ਼ੂ ਵਿਕਣ ਤੇ।
ਨਹੀਂ ਨਹੀਂ, ਸਹੀ ਗੱਲ। ਹਾਂਜੀ।
ਮੇਰੇ ਹਿਸਾਬ ਨਾਲ ਤੁਸੀਂ ਇੱਥੋਂ ਵੀਡੀਓ ਬਣਾ ਕੇ ਤੇ ਗੱਗੋ ਮਾਲ ਜਾਂਦੇ ਤੇ ਵੀਡੀਓ
ਠੀਕ ਹੈ ਜੀ।
ਮਹਾਰਾਜ ਦੀ ਮਿਹਰ ਹੈ ਬਾਬਾ।
ਮਹਾਰਾਜ ਦੀ ਕਿਰਪਾ ਆ ਜਾਂਦੀ।
ਠੀਕ ਹੈ ਜੀ।
ਹਾਂਜੀ ਭਾਈ,
ਤੇ ਅੱਜ ਆਪਣੇ ਭਾਈ ਹੋਣੀ ਕਿੱਥੋਂ ਆਏ ਜੀ?
ਇਹ ਆਪਣਾ ਭਰਾ ਜੇ, ਇਹ ਮਹਿਮਦ ਮੰਦਰਾਂ ਵਾਲਿਓ ਆ।
ਅੱਛਾ। ਅੱਛਾ।
ਹਾਂਜੀ, ਚੰਗੇ ਕਾਰੋਬਾਰੀ ਆ, ਵਪਾਰੀ ਆ, ਮੇਰਾ ਵੀਰ ਆ ਵੱਡਾ।
ਅੱਛਾ। ਠੀਕ ਠੀਕ ਆ।
ਹਾਂਜੀ ਹਾਂਜੀ ਹਾਂਜੀ, ਕਾਫੀ ਇਹਨਾਂ ਦਾ ਨਾਂ ਹੈ ਹਰਪ੍ਰੀਤ ਭਾਜੀ।
ਠੀਕ ਹੈ। ਹਾਂਜੀ।
ਚਲੋ ਇਹਨਾਂ ਵੀਡੀਓ ਤੇ ਨਹੀਂ ਅਜੇ ਤੱਕ ਪਾਈ, ਇਹਨਾਂ ਦਾ ਸਿੱਧਾ ਉਦਾਂ ਹੀ ਮਾਲ ਬੜਾ ਜ਼ਿਆਦਾ ਬਾਬੇ ਦੀ ਕਿਰਪਾ ਏ। ਮੰਨ ਲਾ ਵੀ ਅੰਮ੍ਰਿਤਸਰੋਂ ਜੋ ਜਿਹੜਾ ਵੀ ਗਾਹਕ ਤੁਰਦਾ ਉਹਨੇ ਸਿੱਧਾ ਉੱਥੇ ਜਾਣਾ ਮੰਦਰਾਂ ਵਾਲੇ।
ਅੱਛਾ, ਵਪਾਰ ਦਾ ਕੰਮ ਆ ਵੀਰ ਜੀ ਨੂੰ। ਅੱਛਾ।
ਬੜਾ ਵੀਰ ਕਾ ਨਾਂ ਹੈ, ਚਲੋ ਵਧੀਆ ਬੰਦੇ ਆ, ਬਾਕੀ ਵੀਡੀਓ ਵੀ ਪਾਉਣਗੇ ਆਪਣੇ ਤੋਂ।
ਅੱਛਾ।
ਆ ਡਿਆ ਮੈਂ ਗੱਲ ਕਰਕੇ ਨਾ ਮੈਨੂੰ ਸੰਗ ਜੀ ਆਉਂਦੀ ਉਦਾਂ ਥੋੜੀ ਜਿਹੀ ਆ।
ਠੀਕ ਠੀਕ ਆ।
ਮਾਲ ਤੇ ਨਾ ਕੋਈ ਮੰਨ ਲਓ ਹੁਣ ਵੀ 5-6 ਪਸ਼ੂ ਘਰ ਬੱਝੇ ਆ, ਤੇ ਕਹਿੰਦਾ ਮੈਂ ਦੂਜੀ ਵਾਰੀ ਫਿਰ ਭਾਜੀ ਨਾਲ ਤੂੰ ਲੈ ਕੇ ਆਈ।
ਅੱਛਾ।
ਮੈਂ ਚਲੋ ਪਰ ਹਰਪ੍ਰੀਤ ਭਾਜੀ ਤੁਹਾਡਾ ਨਹੀਂ ਸੱਚ ਟਾਈਮ ਲੱਗਦਾ, ਇਹ ਵੀ ਗੱਲ ਵਿੱਚ ਹੀ ਰਹਿ ਗਈ ਜੀ।
ਆਹੋ, ਕਈ ਵਾਰੀ ਪਹੁੰਚਿਆ ਨਹੀਂ।
ਉਹ ਆਪਣੇ ਕੋਲ ਉਦਣ ਡਾਕਟਰ ਜੋਧਾ ਵੀਰ ਆਪਣੇ ਭੂਰੇ ਗਿੱਲੀਆ, ਉਹ ਵੀ ਵਿਚਾਰੇ ਨੇ ਫੇਰ ਉਦੋਂ ਦੋਹਰੇ ਫੋਨ ਕੀਤਾ ਵੀ ਵੀਡੀਓ ਪਾਉਣ ਲਈ ਜਦੋਂ ਇੱਥੇ ਬੈਠੇ ਆ।
ਹਾਂਜੀ ਹਾਂਜੀ। ਬਾਕੀ ਮਾਫੀ ਚਾਹੁੰਦੇ ਅਸੀਂ ਵੀ, ਬੜੇ ਵੀਰਾਂ ਤੋਂ ਜਿਹੜੀਆਂ ਰਹਿ ਜਾਂਦੀਆਂ, ਨਹੀਂ ਪਹੁੰਚਿਆ ਜਾਂਦਾ।
ਹਾਂਜੀ, ਮੈਨੂੰ ਬੜੇ ਵੀਰ ਫੋਨ ਕਰਦੇ ਯਾਰ ਤੁਹਾਡੇ ਵੇਲੋਂ ਹਰਪ੍ਰੀਤ ਭਾਜੀ ਨਹੀਂ ਰੋਜ਼ ਹੀ ਆ ਜਾਂਦੇ ਆ ਤੇ ਸਾਡੇ ਨਹੀਂ ਆਉਂਦੇ, ਮੰਨ ਲਓ ਕਈ ਸਾਨੂੰ 6-6 ਦਿਨ ਹੋ ਗਏ ਫੋਨ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਮੈਂ ਕਿਹਾ ਹੁਣ ਸਾਡਾ ਫਿਰ ਰੂਟੀਨ 'ਚ ਅਸੀਂ ਮੰਨ ਲਓ ਹਨਾ, ਸਹੀ ਹੈ ਕਿ ਨਹੀਂ, ਨਹੀਂ ਟਾਈਮ ਲੱਗਦਾ ਹਨਾ, ਦਿਨ ਵੀ ਛੋਟੇ।
ਹਾਂਜੀ ਹਾਂਜੀ ਹਾਂਜੀ। ਬਾਕੀ ਇੱਕ ਦਿਨ ਵੀ ਥੋੜੇ ਛੋਟੇ ਆ ਨਾ, ਤਾਂ ਕਰਕੇ।
ਚਲੋ ਬਾਕੀ ਹੁਣ ਸਾਰਿਆਂ ਦੀ ਆਸ ਮੁਰਾਦ ਪੂਰੀ ਕਰੀਏ ਹੁਣ, ਠੀਕ।
ਹੁਣ ਕੋਸ਼ਿਸ਼ ਇਹੀ ਹੈ ਕਿ ਚਲੋ ਕੋਸ਼ਿਸ਼ ਕਰਾਂਗੇ ਸਾਰਿਆਂ ਤੇ, ਬਾਕੀ ਜਿਨ੍ਹਾਂ ਦੀ ਰਹਿ ਜਾਂਦੀ ਉਹਨਾਂ ਤੋਂ ਅਸੀਂ ਮਾਫੀ ਮੰਗਦੇ ਹਾਂ ਹੱਥ ਜੋੜ ਕੇ।
ਹਾਂਜੀ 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 ਹਾਂਜੀ। ਹੋਰ ਸਿੰਦਰਦੀਪ ਕੋ ਕਰਨੀ ਗੱਲਬਾਤ?
ਨਾ ਨਾ, ਬਸ।
ਹੋਰ ਵੀਰ ਜੀ, ਤੁਸੀਂ ਕੁਛ ਕਹਿਣਾ ਹੋਵੇ ਤੇ?
ਠੀਕ ਹੈ, ਬਸ ਪਾਉਣੀ ਆ ਵੀਡੀਓ ਗਾਂਹ ਕਿਤੇ।
ਠੀਕ ਹੈ।
ਕੋਈ ਗੱਲ ਨਹੀਂ।
ਠੀਕ ਹੈ।
ਠੀਕ ਹੈ,
ਚਲੋ ਕੋਈ ਨਹੀਂ, ਕਰੀਏ ਸ਼ੁਰੂ ਆਪਾਂ। ਅੱਜ ਥੋੜਾ ਕੰਮ ਲੰਮਾ ਹੀ ਖਿੱਚਿਆ ਗਿਆ ਗੱਲਾਂ ਬਾਤਾਂ 'ਚ।
ਹਾਂਜੀ ਹਾਂਜੀ ਭਾਜੀ, ਠੀਕ ਹੈ ਭਾਜੀ, ਕੋਈ ਗੱਲ ਨਹੀਂ, ਕੋਈ ਨਹੀਂ।
ਤੇ ਸ਼ੁਰੂਆਤ ਆ ਤਾਜੀ ਸੂਈ ਤੋਂ ਹੀ ਆਪਾਂ ਕਰਨੀ ਆ।
ਆਹ ਕੱਲ ਰਾਤ ਦੀ ਹਰਪ੍ਰੀਤ ਭਾਜੀ ਸੂਈ ਜੇ ਵੱਛੀ, ਆਹ ਵੱਛਾ ਜੇ।
ਠੀਕ ਹੈ ਜੀ। ਅੱਛਾ, ਮਗਰ ਇਹਦੇ ਬੱਚਾ ਬੱਚਾ ਬੜਾ ਪਲਿਆ ਦਿੱਤਾ ਜੀ ਨੇ।
ਹਾਂ, ਦੂਜਾ ਸੂਆ ਜੇ। ਆਹ ਵੇਖੋ ਨਾੜੂ ਵੀ ਨਾਲ ਹੀ ਜੇ ਬੱਚੇ ਦਾ, ਆਹ ਵੇਖਿਓ, ਆਹ ਨਾੜੂ ਨਾਲ ਹੀ ਹੈ।
ਨਾੜੂ ਉਤਰਾ ਜਿਹੜਾ ਨਾਲ ਹੀ ਆ, ਪਰ ਬੱਚੇ ਬੁੱਚੇ ਇਕੱਠੇ ਬੱਝੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਵੀਰ ਟੀਕੇ ਜਿਹੜੇ ਚੰਗੇ ਭਰਾ ਦਿੰਦੇ ਆ, ਬੱਚੇ ਬੜੇ ਤਗੜੇ ਤਗੜੇ ਆ ਜਾਂਦੇ ਬਾਅਦ ਚ।
ਇਹ ਭਾਜੀ ਵੀਰ ਕੋ ਨਾ, ਹਾਂਜੀ, ਇਹ ਵੀਰ ਕੋ ਜਿਹਦੇ ਕੋ ਵੈੜ ਲਈ ਆ ਨਾ, ਇਹਨੇ ਵੱਛੀ ਦਾ ਟੀਕਾ ਭਰਾਇਆ ਸੀ ਉਹਦਾ।
ਹਾਂਜੀ। ਅੱਛਾ।
ਇਹ ਗੱਭਣ ਗਾਂ ਦੇ ਵੀ ਗਏ ਆ ਤੇ ਦਿੰਦਾ ਨਹੀਂ ਸੀ ਵੀਰ ਇਹ।
ਹਾਂਜੀ।
ਜਦੋਂ ਮੁੜ ਕੇ ਫਿਰ ਇਹਨੇ ਵੱਛਾ ਦੇ ਦਿੱਤਾ ਗਾਂ ਨੇ, ਤੇ ਫੇਰ ਕਹਿੰਦਾ ਵੀ ਵੀਰ ਮੈਂ ਦੇ ਦੇ, ਭਰਾਇਆ ਵੱਛੀ ਦਾ ਟੀਕਾ ਸੀ ਉਹਦਾ।
ਅੱਛਾ।
ਹਾਂ, ਵੱਛਾ ਵੇਖੋ ਕਿੱਡਾ ਤਗੜਾ ਹਰਪ੍ਰੀਤ ਭਾਜੀ।
ਹਾਂਜੀ ਹਾਂਜੀ, ਬੱਚਾ ਪੂਰਾ ਜਿਹੜਾ ਵੇਖਣ 'ਚ ਹੀ ਪਤਾ ਲੱਗ ਜਾਂਦਾ ਕਿ ਚੰਗੇ ਟੀਕੇ ਦਾ ਵਾ ਜਿਹੜਾ।
ਹਾਂ ਬਸ, ਹਾਂਜੀ ਇਹ
ਤੇ ਆਹ ਥਣ ਦੇ ਲਾਗੇ ਤਾਂ ਦੇਖ ਸਕਦੇ ਜੇ।
ਹਾਂਜੀ ਹਜੇ ਭਲਾਂ ਥੋੜੀਆਂ ਬਹੁਤੀਆਂ ਹੈਗੀਆਂ ਹਰਪ੍ਰੀਤ ਭਾਜੀ, ਬਾਕੀ ਚੋਣ ਚਵਾ ਬੜਾ ਜ਼ਿਆਦਾ ਵੱਛੀ ਦਾ।
ਹਾਂਜੀ। ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਇਹਦੇ ਥੱਲੇ ਹਰਪ੍ਰੀਤ ਭਾਜੀ ਅੱਜ ਹੀ ਅੱਛੀ ਆਈ ਆਪਣੇ ਕੋਲ ਸਵੇਰੇ, 15 ਕਿਲੋ ਸਟਾਰਟਿੰਗ ਹੀ ਬੋਲਾ ਹੈ ਕੱਲ ਦੀ ਸੂਈ ਥੱਲੇ, 20 ਤੋਂ ਪਲੱਸ ਹੀ ਜਾਊ ਵੱਛੀ।
ਹਾਂਜੀ। ਅੱਛਾ, 20 ਤੋਂ ਪਲੱਸ ਜਿਹੜਾ ਚੱਲ ਜੂਗੀ।
ਹਾਂ, ਮੰਨ ਲਓ ਵੀ ਕਹਿੰਦੇ ਵੀ 20 ਕਿਲੋ ਵੱਛੀ ਥੱਲੇ ਪਹਿਲਾਂ ਥੱਲੇ ਦੁੱਧ ਚੋਇਆ ਅਸੀਂ, 20 ਤੋਂ ਪਲੱਸ ਹੀ ਜਾਊ ਵੱਛੀ।
ਹਾਂਜੀ ਹਾਂਜੀ। ਲਿਆ ਖੋਲੀ ਹਾਂ, ਫਿਰ ਤੋਰ ਦਈਏ।
ਹਾਂਜੀ, ਬਾਹਰ ਨੂੰ ਕੱਢ ਲਓ। ਬੱਚੇ ਜਾਂਦੇ
ਬਾਕੀ 20 ਦੇ ਲਾਗੇ ਜਿਹੜਾ ਦੁੱਧ ਕਹਿੰਦੇ ਕਿ ਚਵਾਈ ਜਾਊਗੀ। ਥੋੜਾ ਬੱਚੇ ਦਾ ਵੱਧ ਕਰਦੀ ਹੈ। ਬਾਕੀ ਕਾਫੀ ਦਿਨਾਂ ਬਾਅਦ ਅੱਜ ਧੁੱਪ ਜਿਹੜੀ ਲੱਗੀ ਵਧੀਆ ਤਰ੍ਹਾਂ, ਪਹਿਲਾਂ ਧੁੰਦ ਵੀ ਕਾਫੀ ਪਈ ਸੀ। ਤੇ ਕੀ ਰੱਖੀਏ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਹਰਪ੍ਰੀਤ ਭਾਜੀ ਦਾ 55 ਕਰ ਲਈਏ।
ਅੱਛਾ, ਤੇ ਦੇਣੀ ਕਿੰਨੇ ਦੀ ਆ?
ਹਾਂਜੀ, ਵੇਖ ਲਓ 52 ਦੀ ਦੇ ਦਈਏ,
ਜਾਇਜ਼ ਹੀ ਕਰਿਓ ਕਿ ਜਿਹੜਾ ਹਰ ਵਾਰੀ ਤਰ੍ਹਾਂ
52 ਦੀ ਦੇ ਦਈਏ ਭਾਜੀ,
ਜੇ ਹੈਗੀ ਕਸਰ ਤੇ ਕੱਢ ਦਈਏ।
ਤੁਸੀਂ ਕੱਢ ਦਿਓ ਥੋੜੀ ਕਸਰ
ਕਰ ਦਈਏ ਪੂਰੇ 50 ਦੀ।
ਆ, ਤੇ ਬਾਕੀ ਕੁਲਦੀਪ ਨੂੰ ਪੁੱਛ ਲਓ।
ਤੇ ਹੋਰ ਕੁਲਦੀਪ ਭਾਜੀ ਕੀ ਹਾਲ ਚਾਲ ਜੇ?
ਠੀਕ ਠਾਕ, ਵਧੀਆ ਭਾਜੀ, ਸਤਿ ਸ੍ਰੀ ਅਕਾਲ।
ਹੋਰ ਕਿੰਨੇ ਦੀ ਫਿਰ ਕਰ ਦਈਏ ਆਪਾਂ ਇਹ?
ਹੈਂ?
ਕਿੰਨੇ ਦੀ ਕਰ ਦਈਏ?
ਚਲੋ ਫਿਰ ਪੱਕੀ ਕਰ ਦੋ, ਦੋ ਹੋਰ ਕਰ ਦੋ ਘੱਟ।
ਅੱਛਾ, 48,000 ਦੀ।
48 ਦੀ ਹੁਣ ਬਸ ਛੋਟ ਛਾੜ ਹੀ ਹੋਣੀ ਜੋ।
ਠੀਕ ਜੇ, ਠੀਕ
ਆਹੋ।
48 ਚੋਂ ਭਾਈ ਛੋਟ ਹੀ ਫਿਰ ਹੋਣੀ ਜੀ ਹੈ।
ਠੀਕ ਹੈ। ਤੇ ਹੁਣ ਭਾਜੀ ਮਨਜੋਤ ਨਹੀਂ ਵੇਖਦਾ, ਕਿੰਨੇ ਦਿਨ ਹੋ ਗਏ ਜੀ?
ਹਾਂਜੀ, ਮਨਜੋਤ ਵੀਰ ਜੀ ਸਕੂਲੇ ਜਾਂਦਾ ਜੇ, ਕੱਲ ਛੁੱਟੀ ਸੀ ਮੰਨ ਲਓ 26 ਜਨਵਰੀ ਦੀ, ਪੁੱਛਣ ਡਿਆ ਸੀ ਮੈਨੂੰ, ਕਹਿੰਦਾ ਡੈਡੀ ਆਉਣਾ ਨਹੀਂ ਅੱਜ ਭਾਜੀ ਹੋਣਾ।
ਅੱਛਾ, ਸਕੂਲ ਲੱਗ ਗਏ ਨੇ। ਠੀਕ ਹੈ,
ਮੈਂ ਕਿਹਾ ਵੀ ਨਹੀਂ ਅੱਜ ਨਹੀਂ ਆਉਣਾ, ਕੱਲ ਨੂੰ ਆਉਣਾ।
ਠੀਕ।
ਹੁਣ ਕੋਈ ਨਹੀਂ, ਫੇਰ ਪਰਸੋਂ ਮੰਨ ਲਓ ਰਹੂਗਾ ਕਰੇ, ਫਿਰ ਪਰਸੋਂ
ਪਰਸੋਂ ਫੇਰ ਸੋਮਵਾਰ ਆ ਜਾਣਾ।
ਪਰਸੋਂ ਫੇਰ ਸੋਮਵਾਰ, ਕੋਈ ਗੱਲ ਨਹੀਂ, ਜਾਇਜ਼ ਡੰਗਰੀ ਕਰਦੇ ਆ ਫੇਰ ਸਾਹਮਣੇ।
ਠੀਕ ਹੈ, ਚਲੋ। ਇਹਦੇ ਵੀ ਥਣ ਦੇਖ ਸਕਦੇ, ਇਹ ਗੱਭਣ ਆ ਜਿਹੜੀ।
ਹਾਂਜੀ, ਇਹ ਗੱਬਨ ਜੀ, ਇਹ ਵੀ ਭਾਜੀ 20 ਤੋਂ ਪਲੱਸ ਵਾਲੀ ਜੇ ਵੈੜ, ਦੂਜਾ ਸੂਆ ਜੇ।
ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ? ਅੱਛਾ, ਠੀਕ ਹੈ।
ਹਾਂਜੀ ਹਾਂਜੀ, ਤੇ ਦੇਣੇ ਦੇ ਹਜੇ 10 12 ਹੈਗੇ ਜੇ ਸੂਣ ਚ।
ਲਿਆ ਫਿਰ ਤੋਰ ਦਈਏ ਇਹਨਾਂ ਨੂੰ।
ਰਾਜੂ ਤੋਰ ਦੇ ਬਹੂ।
ਅੱਜ ਇੱਥੇ ਪਾਤੀ ਫੁਲਕਾਰੀ ਫਿਰ।
ਆਹ ਮੈਂ ਚਲੋ ਪਾ ਦਈਏ ਤੇ ਵਿਚਾਰੀ ਤੇ।
ਇੱਕ ਵਾਰੀ ਵੀਰ ਜੀ ਆਹ ਚੁੰਨੀ ਲਾ ਕੇ ਦਿਖਾ ਦਿਓ ਚੰਗੀ ਤਰ੍ਹਾਂ।
ਮੋੜ ਲੈ ਇਹਨੂੰ।
ਲੈ ਜਾਓ ਜੀ। ਬਾਕੀ ਰੰਗ ਰੂਪ ਦੀ ਆਪਾਂ ਦੇਖ ਸਕਦੇ ਚੰਗੀ ਆ, ਸੋਹਣੇ ਰੰਗ ਰੂਪ ਵਾਲੀ ਆ। ਇਹ ਵੀ 20 ਦੇ ਲਾਗੇ ਜਿਹੜਾ ਕਹਿੰਦੇ ਕਿ ਦੁੱਧ ਚਵਾਈ ਜਾਊਗੀ। ਬਾਕੀ ਜਿਸ ਤਰ੍ਹਾਂ ਕਿ ਹੁਣੇ ਵੀਰ ਜੀ ਉਹਨਾਂ ਨੇ ਕਿਹਾ ਕਿ ਆਪਣੀ ਇੱਥੇ ਆ ਕੇ ਵੇਖ ਕੇ ਪਸੰਦ ਕਰਕੇ ਖੜਿਆ ਕਰੋ।
ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਆਪਾਂ?
ਮੈਂ ਤਾਂ ਕਹਿੰਦਾ 50,000 ਰੁਪਏ ਭਾਈ ਦੇ ਦਈਏ।
ਕਰ ਦਈਏ ਜਾਇਜ਼ ਹੀ ਆ ਵੀ।
ਕੁਲਦੀਪ ਸਿੰਘ, ਕਿੰਨੇ ਦੀ ਦੇ ਦਈਏ?
ਹੈ?
48 ਦੀ ਦੇ ਦਈਏ?
ਨਹੀਂ, 45 ਪੂਰੇ ਦੇ ਦਈਏ।
ਹਾਂ,
ਅੱਛਾ,
ਆਹੋ,
ਚਲੋ ਭਾਜੀ
ਪੂਰੇ 45 ਦੀ।
ਪੂਰੇ ਦੀ।
ਵੇਖ ਲਓ ਭਾਜੀ, ਵੱਛੀ ਬੜੀ ਚੰਗੀ ਬਣਦੀ ਬੜੀ ਹੁੰਦੀ ਜੇ।
ਠੀਕ ਹੈ।
ਹਜੇ ਢਿੱਲਾਂ ਵੇਖ ਲਓ ਭਾਜੀ ਕਿਸ ਤਰ੍ਹਾਂ ਦੀ ਵੱਛੀ ਜੇ।
ਇਹ ਢਿੱਲਾਂ ਢੁੱਲਾਂ ਕਾਫੀ ਆ ਜਿਹੜੀ ਤਿਆਰ ਹੋਣੀ ਹੈ ਪੂਰੀ 45,000 ਦੀ ਕਹਿੰਦੇ ਦੇ ਦਿਆਂਗੇ।
ਹਾਂਜੀ ਹਾਂਜੀ ਹਾਂਜੀ, ਤਿਆਰ ਹੋਣੀ ਆ ਵੱਛੀ ਚੰਗੀ ਬੜੀ ਜੇ। ਹਾਂਜੀ ਹਾਂਜੀ
ਤੇ ਹੁਣ ਮੱਝਾਂ ਤੁਹਾਨੂੰ ਦਿਖਾਉਣੀਆਂ।
ਹਾਂਜੀ।
ਪਹਿਲੇ ਨੰਬਰ ਤੇ ਆਹ ਝੋਟੀ ਤੁਹਾਨੂੰ ਦਿਖਾਵਾਂਗੇ।
ਤੇ ਤੇਰੇ
ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਜੇ ਵੀਰ ਜੀ ਇਹਦਾ?
ਇਹ ਭਾਜੀ ਪਹਿਲੇ ਸੂਏ ਸੂਈ ਏ।
ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੱਧ ਤੋਂ ਵੱਧ ਭਾਜੀ ਮਹੀਨਾ ਹੋਊ, ਵੱਧ ਤੋਂ ਵੱਧ ਅੰਦਰ ਹੀ ਹੋਊ ਮਹੀਨੇ ਤੇ, ਬਾਕੀ ਮਹੀਨਾ ਹੋਊ ਵੱਧ ਤੋਂ ਵੱਧ।
ਅੱਛਾ, ਤੇ ਬੱਚਾ ਇਹਦਾ?
ਹਾਂਜੀ ਹਾਂਜੀ। ਬੱਚਾ ਨਹੀਂ ਹੈਗਾ ਭਾਜੀ, ਮਰ ਗਿਆ ਜੀ, ਬੱਚਾ ਮਰ ਗਿਆ ਇਹਦਾ।
ਬੱਚਾ ਨਹੀਂ ਹੈਗਾ। ਤੇ ਮਿਲਦੀ ਕਿੱਦਾਂ ਫਿਰ ਹੁਣ?
ਮਿਲਦੀ ਇਸ ਤਰ੍ਹਾਂ ਹੀ ਏ, ਪਹਾੜੇ ਤੇ ਹੀ।
ਪਹਾੜੇ ਤੇ ਹੀ।
ਹਾਂਜੀ, ਪਹਾੜੇ ਤੇ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹਰਪ੍ਰੀਤ ਭਾਜੀ 8 ਹੋਊ, 7 ਕਿਲੋਆਂ ਦੀ ਆਪਣੀ ਗਰੰਟੀ ਹੈ।
ਠੀਕ ਹੈ ਜੀ, ਲਿਆ ਫਿਰ ਖੋਲੀ ਹਾਂ, ਤੋਰ ਦਈਏ।
ਹਾਂਜੀ, ਬੋਲ ਦੇਣਾ।
ਦੁੱਧ ਜਿਹੜਾ ਵਾ 7 ਲੀਟਰ ਜਿਹੜਾ ਕਹਿੰਦੇ ਕਿ ਹੈਗਾ ਵਾ। ਬਾਕੀ ਆਪਣੀ ਚਵਾਈ ਕਰਕੇ ਲੈ ਜੇ ਕੋਈ। ਉਸ ਤਰ੍ਹਾਂ ਜਿਹੜੇ ਕੱਦ ਕਾਠ ਵਾਲੀ ਆ, ਪਿੱਠ ਪੁੜੇ ਦੀ ਵੀ ਚੰਗੀ ਆ, ਜਿਹੜੀ ਸੋਹਣੀ ਝੋਟੀ ਆ ਜਿਹੜੀ। ਲੈ ਜਾਓ ਵੀਰ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ। ਤੇ ਕੀ ਰੱਖੇ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਹਰਪ੍ਰੀਤ ਭਾਜੀ ਵੇਖ ਲਓ ਜਿੰਨੇ ਚੰਗੇ ਤੇ ਮੁੱਲ ਤੇ ਦਾ ਕਰਦੇ ਜੇ ਆਪਾਂ 55,000।
ਅੱਛਾ,
ਹਾਂਜੀ, ਤੇ ਦੇ ਦਈਏ ਫਿਰ ਆਪਾਂ 52 ਦੀ ਦੇ ਦਈਏ।
ਨਹੀਂ 50 ਤੋਂ ਅੰਦਰ ਲਿਆਈਏ ਇਹਨੂੰ।
ਕਰ ਦੋ ਤੁਸੀਂ ਆਪ ਫਿਰ, ਆਪ ਤੁਸੀਂ ਆਪ ਫਿਰ ਕਰ ਦੋ 50 ਤੋਂ ਅੰਦਰ।
ਕਿੰਨੇ ਦੀ ਕਰੀਏ? ਹਜ਼ਾਰ ਛੱਡੀਏ 50 ਚੋਂ?
ਨਹੀਂ, ਆਪ ਜਿੰਨੀ ਕਰਨੀ ਕਰ ਦੋ,
50 ਚੋਂ ਹਜ਼ਾਰ ਛੱਡ ਦਈਏ।
ਹਜ਼ਾਰ ਹੀ ਛੱਡਣਾ ਸੀ।
ਕੀ ਕਰਨਾ ਹੋਰ ਮਾਨ?
ਵੇਖ ਲਓ ਕੁਲਦੀਪ ਸਿੰਘ, ਕਰ ਦਈਏ ਮਾਨ ਕੋਈ ਹੈਂ?
ਕਰਦੇ ਕਰਦੇ ਕਰ ਦੋ, ਹਜ਼ਾਰ ਹੋਰ ਕਰ ਦੋ।
ਕਿੰਨਾ ਕਰ ਦਈਏ?
ਹਜ਼ਾਰ ਕੇ।
ਅੱਛਾ, ਭਾਪੇ ਮੇਰੇ ਨੂੰ ਪੁੱਛ ਲਓ ਜੇ ਕਰਨਾ ਤੇ ਉਹ ਤਾਂ ਹਾਂ, ਡੈਡੀ ਮੇਰੇ ਨੂੰ ਪੁੱਛ ਲਓ।
ਅੱਛਾ ਠੀਕ ਹੈ।
ਆਪਾਂ ਕਰ ਦਈਏ ਹੋਰ ਹਜ਼ਾਰ ਮਾਨ ਕਰਦੇ,
ਕਰਦੇ ਕਰ ਦੋ।
ਕਿੰਨੇ ਦੀ ਮੁਕਾ ਦਈਏ ਅੰਕਲ ਜੀ ਫਿਰ?
45 ਦੀ ਦੇ ਦਈਏ ਫਿਰ, ਹੈਂ ਪਾਪਾ?
ਚਲੋ ਠੀਕ ਹੈ।
ਠੀਕ ਹੈ ਭਾਜੀ ਹਰਪ੍ਰੀਤ,
ਠੀਕ ਹੈ,
ਠੀਕ ਹੈ। ਇਹ ਬਗੀਚੇ
ਵੇਖ ਲਓ
ਵੇਖ ਲਓ ਪੂਰੀ ਅੰਦਰ
ਭਾਜੀ ਦੇ
ਬਿਲਕੁਲ ਤਾਜੀ ਹਰਪ੍ਰੀਤ
ਹੁੰਦੀ ਆ।
ਫਾਦਰ ਸਾਹਿਬ ਆ ਜਿਹੜੇ, ਤੇ ਅੰਕਲ ਜੀ ਨੇ 45 ਦੀ ਕਹਿ ਤਾ ਫਿਰ ਨਾ।
ਭਾਜੀ। ਮੈਂ ਇੱਕ ਵਾਅਦੇ ਨਾਲ ਗੱਲ ਕਹਿ ਦੇਣਾ, ਮੇਰੇ ਕੋਲ ਵੀਰ ਕੋਈ ਝੋਟੀ ਲੈ ਜੇ, ਸੱਜਰ ਸੂਈ ਬਿਲਕੁਲ ਝੋਟੀ ਆ, ਜੇ ਅੱਜ ਤੋਂ 12ਵੇਂ 13 ਦਿਨ 10 ਕਿਲੋ ਝੋਟੀ ਨਾ ਦੁੱਧ ਦੇਵੇ ਤੇ ਮੇਰੇ ਘਰ ਝੋਟੀ ਚੜਾ ਦੇ।
ਹਾਂਜੀ ਹਾਂਜੀ। ਅੱਛਾ ਅੱਛਾ। ਬਾਕੀ ਇਹ ਆ ਕਿ ਦਿਨ ਸਾਂਭ ਵੀ ਕਰਨੀ ਪੈਣੀ ਆ, ਫੇਰ ਇਹਨੇ ਦੁੱਧ ਕਰਨਾ ਵਾ।
ਬਾਕੀ ਹੋਰ ਹਰਪ੍ਰੀਤ ਭਾਜੀ ਇੱਕ ਹੋਰ ਗੱਲ ਜੀ, ਸਾਂਭ ਕਰਨੀ ਪੈਣੀ। ਤੇ ਇੱਕ ਕੰਮ ਹੋਰ, ਹੁਣ ਵੀਰ ਨਾ ਜਦੋਂ ਫੋਨ ਲਾ ਕੇ ਕਹਿੰਦੇ ਭਾਈ ਤੁਸੀਂ 45,000 ਮੰਗਦੇ ਹੋ, ਅਸੀਂ ਮੰਗਦੇ ਨਹੀਂ, ਹੁਣ ਅਸੀਂ ਬਸ ਲਾਸਟ ਹੀ 45 ਦੀ ਕਹੀ ਆ।
ਹਾਂਜੀ,
ਹਾਂ, ਬਸ ਇਹ ਚੋਂ 100 ਸਾਡੀ ਮਰਜ਼ੀ ਹੈ, ਛੋਟ 100 ਕਰ ਦਈਏ ਜੇ 500 ਕਰ ਦਈਏ।
ਲਾਸਟ ਕਹੀ ਆ। ਠੀਕ ਹੈ ਜੀ, ਬਿਲਕੁਲ ਦੇਣ ਲੈਣ ਵਾਲੇ।
ਹਰਪ੍ਰੀਤ ਭਾਈ ਸਹੀ ਹੈ ਨਾ? ਮੰਨ ਲਓ ਕਸਰ ਤੇ ਹਰਪ੍ਰੀਤ ਭਾਜੀ ਆਪਾਂ ਰਹਿਣ ਨਹੀਂ ਦਿੰਦੇ ਹਨਾ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਇੱਕ ਹੋਰ ਸੂਈ ਸਵਾਈ ਮੱਝ ਆ ਗਈ ਆਪਣੇ ਕੋਲ।
ਇੱਕ ਆ ਮੈਂ
ਆਹ ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ। ਇਹਨੂੰ ਕਿੰਨਾ ਕੁ ਚਿਰ ਹੋਇਆ ਵੀਰ ਜੀ ਸੂਈ ਨੂੰ?
ਇਹਨੂੰ ਭਾਜੀ ਵੱਧ ਤੋਂ ਵੱਧ 8 ਜਾਂ 9 ਹਫਤਾ ਹੋ ਗਿਆ ਹੋਊ, ਵੱਧ ਤੋਂ ਵੱਧ ਹਫਤੇ ਤੋਂ ਮੰਨ ਲਓ ਦਿਹਾੜੀ ਵੱਧ ਹੋ ਗਿਆ, 10 ਦਿਨ ਲਾ ਲਓ ਤੁਸੀਂ।
ਅੱਛਾ, ਬਾਹਰ ਮਤਲਬ 10 ਤੋਂ ਅੰਦਰ ਹੀ ਆ।
ਉਹ ਬੱਚਾ ਜੇ ਟੰਗਿਆ ਦਾ ਤਾਂ
ਅੱਛਾ, ਬੱਚਾ ਟੰਗ ਵੀ ਦਿੱਤਾ ਜੀ ਟਾਈਮ ਨਾਲ ਹੀ।
ਬੱਚਾ ਤਾਂ ਟੰਗਤਾ।
ਠੀਕ ਹੈ।
ਹਾਂਜੀ,
ਬਾਕੀ ਠੰਡਾ ਮੌਸਮ ਆ, ਬੱਚੇ ਫਿਰ।
ਹਾਂ, ਬੱਚਾ ਭਾਜੀ ਇਹਦਾ ਮਰ ਗਿਆ ਸੀ।
ਠੀਕ ਹੈ।
ਹਾਂਜੀ, ਇਹਦੇ ਕੋਲ ਹਰਪ੍ਰੀਤ ਜੀ 8 ਕਿਲੋ ਦੁੱਧ ਹੋਊ ਪੱਕਾ ਲੀਟਰ ਵਾਲਾ, ਤੇ ਆਪਣੀ 7 ਕਿਲੋਆਂ ਦੀ ਗਰੰਟੀ ਹੈ।
ਤੇ ਕਿੰਨਾ ਇਹਦੇ ਕੋਲ ਦੁੱਧ? ਪੱਕਾ ਦੁੱਧ ਹੈਗਾ 8 ਲੀਟਰ। ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਇਹ ਵੀ ਭਾਜੀ 9-10 ਕਿਲੋ ਦੁੱਧ ਚਵਾਈ ਜਾਊਗੀ।
ਤੇ ਇਹ ਹੁਣ ਬੁਸ਼ੀ ਤੇ ਮਿਲਦੀ ਫਿਰ?
ਬੂਸ਼ੀ ਤੇ ਭਾਜੀ ਆਪਣੇ ਕੋਲ ਮਿਲਦੀ ਹੈ।
ਤੋਰੋ ਹਾਂ ਫਿਰ ਇਹਨਾਂ ਨੂੰ।
ਇਹ ਵੀ ਚੋਣ ਚਵਾ ਬੜਾ ਚੰਗਾ ਹਰਪ੍ਰੀਤ ਭਾਜੀ ਇਹਦਾ।
ਠੀਕ ਹੈ ਜੀ।
ਹਾਂਜੀ
7 ਕਿਲੋ ਦੁੱਧ ਜਿਹੜਾ ਇਹਦੇ ਕੋਲ ਵੀ ਕਹਿੰਦੇ ਹੈਗਾ। ਅੱਜ ਲੈ ਆਓ ਜੀ। ਬਾਕੀ ਇਹ ਮੱਝ ਲੱਗਦਾ ਜ਼ਿਆਦਾ ਅੰਦਰ ਹੀ ਬੱਝੀ ਰਹੀ ਹੈ। ਜਿਹੜੀਆਂ ਮੱਝਾਂ ਜ਼ਿਆਦਾ ਅੰਦਰ ਹੀ ਰਹਿੰਦੀਆਂ, ਉਹਨਾਂ ਦਾ ਰੰਗ ਦਾ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਆਪਾਂ?
ਹਰਪ੍ਰੀਤ ਭਾਈ 50 ਦੀ ਦੇ ਦਈਏ,
ਕਰੀਏ ਅੰਦਰ ਇਹਨਾਂ ਨੂੰ 50 ਤੋਂ ਦੋ ਹੀ ਡਾ ਦਈਏ, 48,000 ਦੀ ਕਰ ਦਈਏ।
ਤੁਸੀਂ ਕਰਨੀ ਅੰਦਰ ਦੋ ਹੀ ਡਾ ਦਈਏ। ਵੇਖ ਲਓ, ਜੇ ਤੇ ਹਰਪ੍ਰੀਤ ਭਾਜੀ ਆਪਣੇ ਕੋਲ ਜੋੜਾ ਕੋਈ ਇਕੱਠਾ ਲਵੇ ਤੇ ਫੇਰ ਆਪਾਂ ਜੋੜੀ ਦੇਵਾਂਗੇ 90,000 ਦੀ, ਤੇ ਜੇ ਇਹ ਇਕੱਲੀ ਕੋਈ ਲਵੇ ਵੀਰ ਫੇਰ ਆਪਾਂ 48 ਚੋਂ 1000 ਹੋਰ ਛੱਡ ਦਈਏ।
ਹਾਂਜੀ। ਅੱਛਾ, 90,000 ਦੀ। ਹਾਂਜੀ। 47,000 ਦੀ।
ਠੀਕ ਆ, ਸਹੀ ਆ ਕਿ ਹੋਰ ਕਰਨਾ ਕੋਈ ਮਾਣ
ਠੀਕ ਹੈ ਜੀ। ਜੇ ਹੈਗੀ ਕਸਰ ਤੇ ਵੇਖ ਲਓ, ਕਰ ਦਿਓ।
ਕਰ ਦਈਏ ਫਿਰ 46,000 ਦੀ ਦੇ।
ਠੀਕ ਹੈ ਜੀ।
ਬਾਕੀ ਹਰਪ੍ਰੀਤ ਭਾਜੀ ਮੈਂ ਇਹ ਵੀ ਸਾਂਭਣ ਵਾਲੀ ਜੇ, ਦੁੱਧ ਇਹ ਵੀ 9 ਕਿਲੋ ਆਰਾਮ ਨਾਲ ਦੇਈ ਜਾਊਗੀ।
ਅੱਛਾ ਜੀ।
ਤੁਹਾਨੂੰ ਪਤਾ ਹੁਣ ਠੰਡ ਠੁੰਡ ਵੀ ਬੜੀ ਆ, ਇੱਕ ਬੱਚੇ ਮਰੇ ਦਾ ਵੀ ਇਹਨੇ ਦਿਹਾੜੀ ਚਲੋ ਕੀਤਾ, ਸਹੀ ਹੈ ਨਾ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਬਾਕੀ ਆਹ ਹਰਪ੍ਰੀਤ ਭਾਈ ਬੂਸ਼ੀ ਜੇ ਲਾਗੋਂ ਵਿਖਾ ਦਿਓ, ਬਿਲਕੁਲ ਤਾਜ਼ੀ ਜੇ।
ਠੀਕ ਹੈ।
ਹਾਂਜੀ, ਸਹੀ ਹੈ ਨਾ।
ਹਾਂਜੀ ਹਾਂਜੀ।
ਹਾਂ, ਬਾਕੀ ਹਾਂ ਆਪਾਂ ਇਹ ਗੱਲ ਕਹਿੰਦੇ ਵੀ ਇੱਥੇ ਆਣ ਕੇ ਹੁਣ ਧੁੱਪਾਂ ਲੱਗਣ ਡੈ ਪਈਆਂ, ਆਣ ਕੇ ਚੋ ਚਵਾ ਕੇ ਆਪਣੀ ਤਸੱਲੀ ਕਰਕੇ ਤੇ ਫਿਰ ਵੀਰ ਖੜੋ ਹਨਾ, ਜੇ ਤੇ ਪਸੰਦ ਆ ਤੇ।
ਬਾਕੀ ਕੋਈ ਵੀਰ ਇੱਥੇ ਆ ਕੇ ਤੁਹਾਡੇ ਘਰੇ ਪਸੰਦ ਕਰਕੇ। ਹਾਂਜੀ ਹਾਂਜੀ। ਹੁਣ ਕਈ ਵਾਰੀ ਆਪਾਂ ਵੇਖੀਦਾ ਕਿੰਨੀ ਕਿੰਨੀ ਦੂਰੋਂ ਤੁਹਾਡੇ ਕੋਲ ਵੀਰ, ਕੋਈ ਮੋਗੇ ਤੋਂ, ਕੋਈ ਤਲਵੰਡੀ ਭਾਈਕੇ ਤੋਂ, ਕੋਈ ਪਾਤੜਾਂ ਤੋਂ, ਕਿਤੋਂ ਕਿਤੋਂ ਆਏ ਹੁੰਦੇ ਆ, ਤੇ ਉਹ ਵੀ ਵੀਰ ਆਉਂਦੇ ਹੀ ਆ ਇੱਥੇ ਵੇਖਣ ਤਸੱਲੀ।
ਹਾਂ, ਬਹੁਤ ਦੂਰ। ਹਾਂਜੀ ਭਾਜੀ, ਹਾਂ ਆਏ ਭਾਜੀ। ਅਸੀਂ ਭਾਜੀ ਆਪਣੀ ਨਾ ਇੱਕ ਆਦਤ ਹੈਗੀ, ਆਪਾਂ ਜੇ ਕੋਈ ਵੀਰ ਭਰਾ ਸਾਨੂੰ ਕਹਿੰਦਾ ਨਾ ਆਨਲਾਈਨ, ਅਸੀਂ ਉਹਨੂੰ ਕਹਿੰਦੇ ਨਹੀਂ ਵੀਰ ਤੁਸੀਂ ਆ ਜਾ, ਸਾਡੇ ਕੋਲ ਰਹਿਣ ਦਾ ਇੰਤਜ਼ਾਮ ਹੈ, ਮੰਨ ਲਾ ਰਾਤ ਰਹਿ ਕੇ ਸ਼ਾਮੀ ਚੋਲੋ, ਰਾਤ ਰਹਿ ਕੇ ਤੇ ਸਵੇਰੇ ਚੋ ਕੇ ਤੇ ਲੱਦ ਕੇ ਲੈ ਜਾਓ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇ ਪਸੰਦ ਆ ਤੇ ਠੀਕ ਆ, ਨਾ ਹੋਊ ਤੇ ਕੋਈ ਚੱਕਰ ਨਹੀਂ ਆਪਾਂ ਨੂੰ ਹਨਾ।
ਹਾਂਜੀ ਹਾਂਜੀ। ਇਹ ਹੈ ਕਿ ਜੇ ਆਪਾਂ ਗੱਲ ਕਰਨੀ ਕਿ ਜੇ ਉਹ ਵੀਰ ਇੰਨੀ ਦੂਰੋਂ ਆ ਸਕਦੇ ਆ ਤੇ ਸਾਰਿਆਂ ਨੂੰ ਆਉਣਾ ਚਾਹੀਦਾ।
ਬਾਕੀ ਆਪਾਂ ਹਾਂ ਆਉਣਾ ਚਾਹੀਦਾ ਭਾਜੀ। ਨਾਲੇ ਹੋਰ ਗੱਲ ਹੈ, ਇਹ ਗੱਲ ਨਹੀਂ ਆਪਣੇ 'ਚ ਹੈਗੀ ਵੀ ਸਾਈ ਪਵਾ ਕੇ ਜੇ ਆਪਾਂ ਵੀਰ ਕੋ ਪਵਾ ਕੇ ਇੱਥੇ ਕਿਸੇ ਦੇ ਨਾਂ ਫਿੱਟ ਹੋਵੇ ਸਾਈ ਵਾਪਸ ਦੇਣ ਦੇ ਹੱਕਦਾਰ ਆ।
ਠੀਕ ਹੈ ਜੀ।
ਠੀਕ ਹੈ ਨਾ ਹਰਪ੍ਰੀਤ ਭਾਜੀ?
ਠੀਕ ਹੈ ਵੀਰ ਜੀ।
ਬਾਕੀ ਅਸੀਂ ਕੰਮ ਉਹ ਕਰਾਂਗੇ ਵੀ ਕਿਸੇ ਦੀ ਸਾਈ ਵਾਪਸ ਵਾਲਾ ਕੰਮ ਨਹੀਂ ਹੋਊਗਾ, ਤੁਹਾਨੂੰ ਪਤਾ ਏ, ਲੋੜ ਹੀ ਨਹੀਂ ਪਊਗੀ, 100% ਨਹੀਂ ਪਊਗੀ।
ਅੱਛਾ, ਲੋੜ ਹੀ ਨਾ ਪਵੇ। ਠੀਕ ਹੈ ਜੀ।
ਬਾਕੀ ਹਾਂਜੀ, ਜੇ ਬਾਕੀ ਕਿਸੇ ਲਈ ਇਹ ਹੋ ਸਕਦਾ ਵੀ ਸਾਡੇ ਕੋਲ ਜਿੱਦਾਂ ਮੱਝ ਬੱਚੇ ਵਾਲੀ ਹੋਵੇ ਤੇ ਇਹ ਇੱਕ ਦਿਨ ਵੀਰ ਮੇਰੇ ਕੋਲ ਆਏ ਹਰਪ੍ਰੀਤ ਭਾਈ, ਰਾਤ ਸੌਦਾ ਮਹੀਂ ਦਾ ਕਰ ਲਿਆ ਨਾ, ਤੇ ਉਹਨਾਂ ਵਿਚਾਰਿਆਂ ਸਾਈ ਮੈਨੂੰ ਪਾਤੀ ਤੇ ਸਵੇਰੇ ਵਿਚਾਰੇ ਸਵਖਤੇ ਆਏ ਚੋਣ ਇੱਥੋਂ ਸਾਂਗਣੇ ਪਿੰਡ ਤੋਂ, ਬਾਬੇ ਬੁੱਢੇ ਸਾਹਿਬ।
ਬਾਕੀ ਹਾਂਜੀ। ਅੱਛਾ। ਠੀਕ ਹੈ।
ਉਹ ਹਰਪ੍ਰੀਤ ਭਾਈ ਸਵੇਰੇ ਬੱਚਾ ਮਰ ਗਿਆ ਮੈਂ ਉਹ ਚ ਚਲੋ ਸਾਡੇ ਵੱਸ ਦੀ ਨਹੀਂ ਗੱਲ ਹਨਾ, ਤੇ ਆਪਾਂ ਉਹਨਾਂ ਨੂੰ ਕਿਹਾ ਵੀ ਜੇ ਚੰਗੀ ਲੱਗਦੀ ਆ ਤੇ ਠੀਕ ਆ, ਚਲੋ ਵਿਚਾਰੇ ਉਹਨਾਂ ਦੇ ਨਹੀਂ ਫਿੱਟ ਆਈ, ਚਲ ਗਏ ਹਨਾ, ਹਾਂ ਬੱਚੇ ਕਰਕੇ।
ਠੀਕ ਹੈ। ਹਾਂਜੀ ਹਾਂਜੀ। ਹਾਂਜੀ। ਉਹ ਫਿਰ ਸਾਈ ਦੇ ਦਿੱਤੀ ਤੁਸੀਂ।
ਹਾਂਜੀ, ਬਾਕੀ ਹਰਪ੍ਰੀਤ ਭਾਜੀ ਸਾਡੇ ਹੱਥ ਜੋੜ ਕੇ ਇਹੋ ਬੇਨਤੀ ਆ ਵੀ ਆਣ ਕੇ ਤਸੱਲੀ ਕਰਕੇ ਤੇ ਫੇਰ ਪਸ਼ੂ ਖੜੋ।
ਠੀਕ ਹੈ ਜੀ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝ ਨਾਲ ਵੇਖ ਕੇ ਪਸੰਦ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।